ਜਿਵੇਂ ਵੀ ਉਹਨਾਂ ਦਾ ਚੁੱਲਾ ਜਿਹੜਾ ਉੱਤੜ ਗਿਆ ਹੋਇਆ ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ। ਉਸ ਸਟੈਂਡ ਦੇ ਆਸਰੇ ਖੜੋਤਾ ਤੇ ਉਹ ਸਟੈਂਡ ਵੀ ਅਸੀਂ ਲੈ ਲੈਣਾ। ਜਿਹਦੇ ਆਸਰੇ ਉਹ ਖੜੋਤਾ ਹੋਇਆ ਨਾ ਉਹ ਸਟੈਂਡ ਅਸੀਂ ਲੈ ਲੈਣਾ। ਫਿਕਰ ਨਾ ਕਰਿਓ। ਤੇ ਜਦੋਂ ਅਸੀਂ ਸਟੈਂਡ ਲੈ ਲਿਆ ਉਹ ਜਿਹਦੇ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਹੀਆਂ ਵਾਲਾ, ਤਿੰਨ ਪਿੱਲਰਾਂ ਵਾਲਾ। ਤੇ ਜਿੱਦਿਆਂ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ ਬੇਖਰ ਜਾਣਾ ਇਹਨਾਂ ਦੇ ਚੁੱਲ੍ਹੇ ਨੇ ਕਿਹੜਾ ਸਟੈਂਡ ਕਿਹੜੇ ਤਨ ਉਹ ਪਹੀਆ ਜਿਹੜਾ ਸਟੈਂਡ ਹੈ ਪਤਾ ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਐਸ ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫਤਰ ਲਵਾਂਗੇ ਅਸੀਂ ਤੇ ਜਦੋਂ ਆਪਣਾ ਚੁੱਲਾ ਲੈ ਕੇ ਘਰੇ ਵੜ ਗਏ ਸਤ ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਸਾਲ ਸਾਹਿਬ ਨੇ ਤੇ ਉਹਨਾਂ ਨੇ ਅੰਦਰ ਬੈਠੀਆਂ ਨੇ ਆਪਣਾ ਚੁੱਲਾ ਲੈ ਕੇ ਆਪਣੇ ਚੁੱਲੇ ਤੇ ਅੰਦਰ ਬੈਠੀਆਂ ਨੇ ਸਤ ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ ਆ ਬੈਠੇ ਨੇ ਚੁੰਦਾ ਸਾਹਿਬ ਦੱਸ ਕੇ ਵੀ ਗਏ ਨੇ ਸਾਡੇ ਤੇ ਦਬਾਅ ਪਾਈ ਅਸਤੀਫੇ ਦੇ ਦਿਓ ਦੂਆਂ ਨੇ ਅਸਤੀਫੇ ਦੇਤੇ ਔਰ ਮੈਨੂੰ ਫਕਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ लाज ਰੱਖੀ ਪੰਜਾਂ ਨੇ ਇਹਨਾਂ ਨੇ ਕਿਹਾ ਹੁਣ ਅਸੀਂ ਕੀ ਕਰੀਏ ਆਦੇਸ਼ ਦਿੱਸੀ ਕਿ ਇੱਕੋ ਚੁੱਲੇ ਤੇ ਬੈਠਣਾ ਹੋ ਤਾਂ ਚੁੱਲਾ ਲੈ ਕੇ ਅੰਦਰ ਵੜ ਗਏ ਇਹਨਾਂ ਨੇ ਬੂਹੇ ਠਕ ਠਕਾਏ ਪੰਜ ਮੈਂਬਰੀ ਕਮੇਟੀ ਨੇ ਬੂਹੇ ਠਕ ਠਕਾਏ ਖੋਲੋ ਗੱਲ ਕਰੋ ਸਾਡੇ ਨਾਲ ਆ ਕੇ ਕਹਿੰਦੇ ਅਸੀਂ ਨਹੀਂ ਸੁਣਦੇ ਤੁਸੀਂ ਇਸ ਤੀਫੇ ਦੇ ਕੇ ਆਏ ਇਹ ਫਿਰ ਪੰਥ ਕੋਲ ਗਏ ਪੰਥ ਦੇ ਅੱਗੇ ਇਹਨਾਂ ਪੰਜਾਂ ਨੇ ਝੋਲੀ ਅੱਡੀ ਤੇ ਪੰਥ ਨੇ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਔਰ ਇਹਨਾਂ ਦੇ ਗੋਲ ਇਹਨਾਂ ਨੂੰ ਪਾਣੀ ਦਿੱਤਾ ਵੀ ਜਾਓ ਜਾ ਕੇ ਆਪਣੀ ਮਿੱਟੀ ਤੇ ਆਪਣੇ ਪਾਣੀ ਦੇ ਨਾਲ ਗੁੰਨੋ ਤੇ ਵੱਖਰਾ ਚੁੱਲਾ ਬਣਾਓ 15 ਲੱਖ ਪੰਜਾਬ ਦੇ ਲੋਕਾਂ ਨੇ ਜਿਹਦੇ ਵਿੱਚੋਂ ਸਿੱਖ ਵੀ ਨੇ Hindu ਵੀ ਨੇ ਉਹਨਾਂ ਨੇ ਆਪਣੇ ਘਰ ਦੇ ਵੇੜਿਆਂ ਦੇ ਵਿੱਚੋਂ ਇਹਨਾਂ ਝੋਲੀ ਇਹਨਾਂ ਦੀ ਝੋੜੀ ਦੇ ਵਿੱਚ ਮਿੱਟੀ ਪਾਈ ਤੇ ਉਸ ਮਿੱਟੀ ਦੇ ਨਾਲ ਅੱਜ ਇਹ ਚੁੱਲਾ ਤਿਆਰ ਹੋਇਆ ਤੇ ਹੁਣ ਉਹ ਸਾਨੂੰ ਕਹਿੰਦੇ ਨੇ ਇਹ ਵੱਖਰਾ ਚੁੱਲਾ ਬਣਾ ਲਿਆ ਆਕਾਲ ਤਖਤ ਦੇ ਆਦੇਸ਼ ਦੀ ਉਲੰਘਣਾ ਜੀ ਇਹ ਵੱਖਰਾ ਨਹੀਂ ਬਣਾਇਆ ਤੁਹਾਡੇ ਕਰਕੇ ਇਹ ਵੱਖਰਾ ਬਣਿਆ ਹੁਣ ਇਹੋ ਹੀ ਅਸਲੀ ਚੁੱਲਾ ਹੈ ਇਹੋ ਹੀ ਅਸਲੀ ਚੁੱਲਾ ਹੈ ਔਰ ਇਹਦੇ ਤੇ ਹੀ ਹੁਣ ਇਕੱਠਾ ਹੋਣਾ ਪਏਗਾ ਸਭ ਨੂੰ ਔਰ ਮੈਂ ਅਪੀਲ ਕਰਦਾ ਉਸ ਚੁੱਲੇ ਦੇ ਆਲੇ-ਦਾਲੇ ਬੈਠੇ ਆਗੂਆਂ ਨੂੰ ਵੀ ਕਿਸ ਚੁੱਲੇ 'ਚ ਕੁਝ ਨਹੀਂ ਰਿਹਾ ਹੁਣ ਇਹ ਵਿੱਚ ਅੱਗ ਨਹੀਂ ਤਪਣੀ ਹੈ ਤੇ ਰੋਟੀਆਂ ਕਿੱਥੋਂ ਲਾ ਲਵੋਗੇ ਤੁਸੀਂ ਹੁਣ ਸਾਡੇ ਕੋਲੇ ਆਓ ਹੋਣਾ ਪਾਊਗਾ ਉਹਨਾਂ ਨੂੰ ਮੈਨੂੰ ਇੱਕ ਕਹਿੰਦਾ ਕਹਿੰਦਾ ਆਹ ਤਾਂ ਜਾਈਏ ਜੀ ਪਰ ਦੇਖੋ ਜੀ ਉਹਨਾਂ ਨੇ ਸਾਡੇ ਨਾਲ ਵਾਦਾ ਕੀਤਾ ਵੀ ਟਿਕਟ ਦੇਾਂਗੇ ਮੈਂ ਕਿਹਾ ਟਿਕਟ ਰੇਲ ਦੀ ਲੈ ਲਿਓ ਤੁਹਾਨੂੰ ਕਿਸੇ ਮੰਜ਼ਲ ਤੇ ਤਾਂ ਲਾ ਦਊਗੀ ਟ੍ਰੇਨ ਦੀ ਟਿਕਟ ਲੈ ਲਿਓ ਤੁਹਾਨੂੰ ਕਿਸੇ ਮੰਜ਼ਲ ਤੇ ਤਾਂ ਲਾ ਦਊਗੀ ਇਹਨਾਂ ਦੀ ਟਿਕਟ ਤਾਂ ਲੈ ਕੇ ਕਰਾਂਗੀ ਕੀ ਇਹਨਾਂ ਦੀ ਟਿਕਟ ਤਾਂ ਲੈ ਕੇ ਤੁਸੀਂ ਕਰੋਗੇ ਕੀ ਇਹ ਤੋਂ ਤਾਂ ਟ੍ਰੇਨ ਦੀ ਟਿਕਟ ਲੈ ਲਿਓ ਬੱਸ ਦੀ ਟਿਕਟ ਲੈ ਲਿਓ ਤੁਹਾਨੂੰ ਕਿਸੇ ਮੰਜ਼ਲ ਤੇ ਪਹੁੰਚਾ ਦੂਗੀ ਇਹਨੇ ਮੰਜ਼ਲ ਤੇ ਨਹੀਂ ਪਹੁੰਚਾਉਣਾ ਹੁਣ ਸਰਦਾਰ ਇਕਬਾਲ ਸਿੰਘ ਚੁੰਦਾਜੀ ਨੇ ਅੱਜ ਇੱਕ ਬੜੀ ਵਧੀਆ ਗੱਲ ਕਹੀ ਹੈ ਕਿ ਅੱਜ 11 ਅਗਸਤ ਹੈ ਔਰ 11 ਅਗਸਤ 1740 ਨੂੰ ਅੱਜ ਦੇ ਦਿਨ ਮਸੇ ਰੰਗੜ ਦਾ ਸਰ ਵੱਡਿਆ ਸੀ ਭਾਈ ਮਹਿਤਾਬ ਸਿੰਘ ਮੀਰਾਕੋਟ ਜੀ ਤੇ ਭਾਈ ਸਾਹਿਬ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋ ਕੀ ਵਾਲਿਆਂ ਨੇ ਤੇ ਅੱਜ ਅਸੀਂ ਤਿੰਨ دہਾਕਿਆਂ ਤੋਂ ਜਿਸ ਪੰਥਕ ਰਾਜਨੀਤੀ ਦੇ ਉੱਤੇ ਇੱਕ ਪਰਿਵਾਰ ਦੀ ਹਜ਼ਾਰੇਦਾਰੀ ਸੀ ਉਹ ਖਤਮ ਕਰ ਦਿੱਤੀ ਹੈ। ਔਰ ਮੈਂ ਜਿੱਥੇ ਤੁਹਾਡਾ ਧੰਨਵਾਦ ਕੀਤਾ ਨਾ ਮੈਂ ਬਿਨਾ ਨਾਮ ਲਈ ਉਸ ਪਗੋੜੇਦਾਲ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ। ਜੇ ਮੈਨੂੰ ਉਹ ਜਲੀਲ ਕਰਕੇ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਨਾ ਕਰ ਦੇ ਤੇ ਮੈਂ ਥੋੜੀ ਪ੍ਰਧਾਨਗੀ ਨਹੀਂ ਸੀ ਲੈਣੀ ਮੈਂ ਤਖਤ ਅੱਧੀ ਸੇਵਾ ਕਰਕੇ ਖੁਸ਼ ਸੀ ਬਿਲਕੁਲ ਉਹਨਾਂ ਦਾ ਯੋਗਦਾਨ ਹੈ ਔਰ ਕਿੰਨੀ ਨੀਚਤਾ ਤੇ ਉਤਰੇ ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ ਕਹਿੰਦੇ ਕੋਈ ਨਹੀਂ ਪ੍ਰਧਾਨ ਬਣੋ ਸਾਡੇ ਕੋਲ ਬਹੁਤ ਕੁਝ ਹੈ ਕਰਦਾਰ ਕੁਸ਼ੀ ਕਰਨਾਸਤੇ। ਅਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਚ ਕਹਿੰਨਾ ਕਿ ਮੇਰੀ ਛੱਡੋ ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਰਦਾਰ ਕੁਸ਼ੀ ਕਰਦੇ ਆ ਪਰਿਵਾਰਾਂ ਤੱਕ ਗਏ ਨਾ ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜ ਕੇ ਤੁਹਾਨੂੰ ਨੰਗਾ ਕਰੂੰਗਾ। ਕਿਉਂਕਿ ਮੇਰੇ ਕੋਲ ਵੀ ਬਹੁਤ ਕੁਝ ਹੈ। ਤਹਾਡੇ ਪ੍ਰਧਾਨ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ ਔਰ ਮੈਨੂੰ ਕਿਸੇ ਬੀਜਪੀ ਨੇ ਕਿਸੇ ਕਾਂਗਰਸ ਨੇ ਕਿਸੇ ਝਾੜੂ ਵਾਲੇ ਨੇ ਮੁਹਈਆ ਨਹੀਂ ਕਰਵਾਈਆਂ ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹਈਆ ਕਰਾਈਆਂ ਹੋਈਆਂ ਚੇਤੇ ਰੱਖਿਓ ਜੀ ਬਹੁਤ ਕੁਛ ਹੈ ਬਹੁਤ ਕੁਝ ਹੈ ਮੇਰੇ ਕੋਲੇ ਵੀ ਤੁਸੀਂ ਦੇਖੋ ਮੇਰੀ ਛੱਡੋ ਤੁਸੀਂ ਮੇਰੀ ਪਾਰਟੀ ਦੇ ਕਿਸੇ ਆਗੂ ਕਿਸੇ ਵਰਕਰ ਦੀ ਜਿਹੜੀ ਹੈ ਉਹ ਕਰਦਾਰ ਕੁਸ਼ੀ ਕਰਨ ਦਾ ਯਤਨ ਕਰੋ ਕਿਉਂਕਿ ਉਦੋਂ ਮੈਂ ਕੱਲਾ ਸੀ ਹਾਲਾਂਕਿ ਪੰਥ ਮੇਰੇ ਨਾਲ ਖੜਿਆ ਪਰ ਅੱਜ ਮੇਰੇ ਨਾਲ 15 ਲੱਖ ਲੋਕ ਤਾਂ ਅੱਜ ਤੋਂ ਮੇਰੇ ਨਾਲ ਹੋ ਗਏ ਨੇ ਮੇਰੇ ਕਾਫਲੇ 'ਚ ਇਸ ਕਰਕੇ ਮੈਨੂੰ ਨਹੀਂ ਪਰਵਾਹ ਮਹੂਦੋਂ ਪਰਵਾਹ ਨਹੀਂ ਕੀਤੀ ਹੋਣੀ ਮੈਨੂੰ ਪਰਵਾਹ ਹੈ ਜਿਨਨੇ ਲਾਂਚਨ ਜਿਨਨੇ ਚਿੱਕੜ ਤੁਸੀਂ ਸੁੱਟਣੇ ਆ ਨਾ ਸੁੱਟ ਲੋ ਮੈਨੂੰ ਪਤਾ ਤੁਸੀਂ ਆਈਟੀ ਵਿੰਗ ਦੀਆਂ ਟੀਮਾਂ ਤਿਆਰ ਕੀਤੀਆਂ ਨੇ ਸੁੱਟ ਲੋ ਗੰਧ ਸੁੱਟਣ ਵਾਸਤੇ ਗੰਧ ਚਦਾ ਵੜੋਂਗੇ ਨਾ ਤੇ ਤੁਹਾਨੂੰ ਗੰਧ ਹੀ ਵਾੜਨਾ ਸੀ ਚੇਤੇ ਰੱਖਿਓ ਤੁਹੇ ਗੰਦ ਸੁਟਣ ਵਾਸਤੇ ਗੰਦ ਚ ਵੜੋਂਗੇ ਤੁਹਾਨੂੰ ਗੰਦ ਚ ਵੜਨਾ ਸੀ ਅਸੀਂ ਤੁਹਾਡੇ ਖਿਲਾਫ ਕੁਝ ਨਹੀਂ ਬੋਲਣਾ ਅਸੀਂ ਅਸੀਂ ਪੰਥਕ ਮੁੱਦਿਆਂ ਦੀ ਗੱਲ ਕਰਨੀ ਹੈ ਪੰਜਾਬ ਸਰਕਾਰ ਆਈ ਬੜੀਆਂ ਉਮੀਦਾਂ ਨਾਲ ਲੋਕਾਂ ਨੇ ਲੈ ਕੇ ਆਂਦੀ ਔਰ ਪੰਜਾਬੀਆਂ ਨੂੰ ਚੁਟਕਲੇ ਸੁਣਾਸਣਾ ਲੁੱਟ ਲਿਆ ਪੰਜਾਬ ਸਰਕਾਰ ਨੇ ਮੈਂ ਇੱਕ ਤੁਹਾਨੂੰ ਮੈਂ ਵੀ ਸੁਣਾਦਾ ਬੜੇ ਚਿਰ ਤੋਂ ਬੈਠਿਓ ਤੁਸੀਂ ਉਦਾਸ ਕਹਿੰਦੇ ਕੋਈ ਦਰਜੀ ਕੱਪੜੇ ਰੱਖਦਾ ਹੁੰਦਾ ਸੀ ਜਿਹੜਾ ਵੀ ਗਾਹਕ ਉਹਦੇ ਤੋਂ ਕੱਪੜੇ ਸਿਮਾਉਣਾ ਦੱਸ ਇੱਕ ਬੰਦਾ ਕੱਪੜੇ ਸਿਮਾਉਣ ਵਾਸਤੇ ਚਲਾ ਗਿਆ ਬੜਾ ਚਲਾਕ ਉਹ ਕਹਿੰਦਾ ਮੈਂ ਇਹਨੂੰ ਕੱਪੜਾ ਨਹੀਂ ਰੱਖਣ ਦੇਣਾ ਕਹਿੰਦਾ ਪਜਾਮਾ ਬਣਾ ਦੇ ਕਹਿੰਦਾ ਬਣਾ ਦੰਨਾ ਉਹਦਾ ਧਰਮ ਸੀ ਕੱਪੜੇ ਰੱਖਣਾ ਕਹਿੰਦਾ ਉਹ ਬੜਾ ਪਰੇਸ਼ਾਨ ਵੀ ਤਾਂ ਉੱਤੇ ਖੜ ਗਿਆ ਕਹਿੰਦਾ ਮੇਰੇ ਕੋਲ ਕੱਟ ਮੈਂ ਕਟਾ ਕੇ ਜਾਣਾ ਉਹ ਵੀ ਬੜਾ ਪਰੇਸ਼ਾਨ ਵੀ ਮੇਰਾ ਧਰਮ ਹੈ ਕੱਪੜੇ ਰੱਖਣਾ ਇਹ ਕੋਲ ਖੜ ਗਿਆ ਮੈਂ ਹੁਣ ਇਹ ਕੱਪੜਾ ਰੱਖਣਾ ਵਿੱਚੋਂ ਟੋਟਾ ਲਾਉਣਾ ਉਹਨੇ ਇੱਕ ਸਕੀਮ ਸੋਚੀ ਕਹਿੰਦਾ ਚੁਟਕਲਾ ਸੁਣਾਵਾ ਕਹਿੰਦਾ ਸੁਣਾ ਉਹ ਚੁਟਕਲਾ ਸੁਣਾਉਣ ਲੱਗ ਪਿਆ ਕਿ ਜਦੋਂ ਚੁਟਕਲਾ ਪੂਰਾ ਹੋਇਆ ਨਾ ਤੇ ਜਿਹੜਾ ਕੱਪੜੇ ਸਿਮਾਉਣਾ ਆਇਆ ਸੀ ਉਹ ਹੱਸਣ ਲੱਗ ਗਿਆ ਤੇ ਉਹ ਹੱਸਦੇ-ਹੱਸਦੇ ਤਾਂ ਕਿਤੇ ਨਿਗਾ ਪਾਸੇ ਗਈ ਉਹਨੇ ਕੈਂਚੀ ਦਾ ਟੱਕ ਮਾਰ ਕੇ ਟੁਕੜਾ ਲਾ ਲਿਆ ਉਹ ਕਹਿੰਦਾ ਇੱਕ ਹੋਰ ਸੁਣਾ ਕੱਪੜੇ ਸਿਮਾਉਣ ਵਾਲਾ ਕਹਿੰਦਾ ਇੱਕ ਹੋਰ ਸੁਣਾ ਉਹ ਕੰਨਾ ਰਹਿਣ ਦੇ ਜੇ ਦੂਜਾ ਸੁਣਾਇਆ ਨਾ ਤੇ ਤੇਰਾ ਪਜਾਮਾ ਨਹੀਂ ਬਣਨਾ ਤੇ ਸਾਨੂੰ ਚੁਟਕਲੇ ਸੁਣਾਈ ਗਏ ਮੌਜੂਦਾ ਮੁੱਖ ਮੰਤਰੀ ਸਾਨੂੰ ਚੁਟਕਲੇ ਬਣਾਈ ਸੁਣਾਈ ਗਿਆ ਤੇ ਦਿੱਲੀ ਵਾਲੇ ਕੈਂਚੀਆਂ ਦੇ ਨਾਲ ਸਾਡੇ ਟੁਕੜੇ ਕੱਟੇ ਗਏ ਅੱਜ ਵੀ ਕੱਟੀ ਜਾਂਦੇ ਆ ਅਸੀਂ ਚੁਟਕਲੇ ਸੁਣੀ ਜਾਂਦੇ ਆ ਤੇ ਉਹ ਸਾਡੇ ਕੈਂਚੀ ਨਾਲ ਟੁਕੜੇ ਕੱਢੀ ਜਾਂਦੇ ਆ ਲਈ ਜਾਂਦੇ ਆ ਲੁੱਟੀ ਜਾਂਦੇ ਆ ਸਾਨੂੰ ਲੈਂਡ ਪੂਲਿੰਗ ਪਾਲਸੀ ਇਹ ਬਹੁਤ ਮਾੜੀ ਐ ਮਾੜੀ ਪੰਜਾਬ ਵਾਸਤੇ ਕੋਈ ਸਰਕਾਰ ਆਈ ਉਹ ਨਸ਼ਾ ਮਾਫੀਆ ਲੈ ਕੇ ਆ ਗਈ ਡਰੱਗ ਮਾਫੀਆ ਲੈ ਕੇ ਆ ਗਈ ਕੋਈ ਸਰਕਾਰ ਆਈ ਗੈਂਗਸਟਰ ਮਾਫੀਆ ਲੈ ਕੇ ਆ ਗਈ ਤੇ ਇਹ ਸਰਕਾਰ ਆਈ ਇਹ ਭੂਮੀ ਮਾਫੀਆ ਲੈ ਕੇ ਨਹੀਂ ਆਈ ਆਪ ਭੂਮੀ ਮਾਫੀਆ ਬਣ ਗਏ ਇਹ ਗੱਲ ਚੇਤੇ ਰੱਖਿਓ ਪੰਜਾਬ ਦੀਆਂ ਜ਼ਮੀਨਾਂ ਖੋਹਣਾ ਜਿਹੜਾ ਹੈ ਉਹ ਮਕਸਦ ਨਹੀਂ ਹੈ ਪੰਜਾਬ ਦੇ ਡੈਮੋਗ੍ਰਾਫ ਨੂੰ ਵਿਗਾੜਨਾ ਇਹ ਬੜੀ ਗੁੱਜੀ ਸਾਜ਼ਿਸ਼ ਹੈ ਇਸ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਸਾਡਾ ਡੈਮੋਗ੍ਰਾਫ ਚੇਂਜ ਕਰਨਾ ਇਹ ਜਿਹੜੇ ਜ਼ਮੀਨਾਂ ਕਟੀਆਂ ਜਾ ਰਹੀਆਂ ਨਾ ਜਿਹੜੀਆਂ ਜ਼ਮੀਨਾਂ ਖੋਈਆਂ ਜਾ ਰਹੀਆਂ ਇਹਨਾਂ ਜ਼ਮੀਨਾਂ ਦੇ ਉੱਤੇ ਵਸਣਾ ਕਿਹਨੇ ਆ ਸਾਡੀ ਤਾਂ ਪਾਪੂਲੇਸ਼ਨ ਡਾਊਨ ਹੋ ਗਈ ਹੈ 1 ਚਾਈਲਡ ਪਾਲਿਸੀ ਦੇ ਨਾਲ ਇਹਨਾਂ ਜ਼ਮੀਨਾਂ ਤੇ ਗੈਰ ਪੰਜਾਬੀਆਂ ਨੇ ਵਸਣਾ ਆ ਕੇ ਇਸ ਗੈਰ ਪੰਜਾਬੀਆਂ ਨੂੰ ਵਸਾ ਕੇ ਸਾਨੂੰ ਲੈਂਡ ਪੂਲਿੰਗ ਪਾਲਿਸੀ ਰਾਹੀਂ ਤਬਾਹ ਕਰਨ ਦਾ ਇੱਕ ਯਤਨ ਹੈ ਇਹ ਮਾਮੂਲੀ ਗੱਲ ਨਹੀਂ ਹੈ ਸਤ ਸੰਗਤ ਇਸ ਪੱਖੋਂ ਵੀ ਸਾਨੂੰ ਜਿਹੜਾ ਬਹੁਤ ਸੁਚੇਤ ਹੋਣ ਦੀ ਲੋੜ ਹੈ ਆ ਬੀਬੀ ਜੀ ਮਤਾ ਪੜ੍ਹ ਕੇ ਗਏ ਨੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਤੁਰੰਤ ਕਰਾਏ ਜਾਣ ਹੋ ਕਿਉਂ ਨਹੀਂ ਰਹੇ ਫਾਇਦਾ ਕਿਹਨੂੰ ਹੈ ਫਾਇਦਾ ਮਦੂਜਾ ਜਿਹੜੀ ਸਥਾਪਿਤ ਧਿਰ ਹੈ ਉਹਨੂੰ ਸਭ ਤੋਂ ਵੱਡਾ ਫਾਇਦਾ ਹੈ ਜੇ ਇਲੈਕਸ਼ਨ ਨਹੀਂ ਹੁੰਦੇ ਤਾਂ ਤੇ ਫਿਰ ਰਲਿਆ ਕੌਣ ਹੈ ਕੇਂਦਰ ਸਰਕਾਰ ਦੇ ਨਾਲ ਬੀਜੇਪੀ ਦੇ ਨਾਲ ਜਿਹਨੂੰ ਉਹ ਫਾਇਦਾ ਦੇ ਰਹੀ ਹੈ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਨਾ ਕਰਵਾ ਕੇ ਫਾਇਦਾ ਨਹੀਂ ਦੇ ਰਹੀ ਇਹ ਕਿਉਂ ਨਹੀਂ ਭਾਰਤ ਸਰਕਾਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਵਾਉਂਦੀ ਕਿਉਂ ਇਹਨਾਂ ਨੂੰ ਸ਼ੈਲਟਰ ਦੇ ਰਹੀ ਹੈ ਕਿਉਂ ਇਹਨਾਂ ਨੂੰ ਜਿਹੜਾ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੇ ਰਹੀ ਆ ਉਹ ਇਹ ਉਹਦੀ ਬਦਨੀਤੀ ਨਹੀਂ ਹੈ ਕਿੰਨਾ ਚਿਰ ਤੁਸੀਂ ਕੁਕੜੀ ਦੇ ਖੰਭਾ ਵਾਂਗੂ ਇਹਨਾਂ ਨੂੰ ਆਪਣੇ ਥੱਲੇ ਲੁਕੋ ਕੇ ਰੱਖੋਗੇ ਆਖਰ ਨੂੰ ਤਾਂ ਬਾਹਰ ਕੱਢਣਾ ਪਊਗਾ ਇਹਨਾਂ ਨੂੰ ਔਰ ਭਾਰਤ ਸਰਕਾਰ ਨੂੰ ਤੁਰੰਤ ਅੱਜ ਦਾ ਇਹ اجلاس ਜਿਹੜਾ ਹੈ ਇਹ ਵੀ ਮੰਗ ਕਰਦਾ ਹੈ ਭੈਣ ਜੀ ਨੇ ਜਿਹੜਾ ਹੈ ਉਹ ਤੁਹਾਡੀ ਪ੍ਰਵਾਨਗੀ ਲਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਾਏ ਜਾਣ ਜੇ ਇਲੈਕਸ਼ਨ ਨਹੀਂ ਹੁੰਦੇ ਤੇ ਫਿਰ ਇਹ ਭਗੌੜਾ ਦਲ ਤੇ ਬੀਜੇਪੀ ਜਿਹੜੀ ਹੈ ਇਹ ਰਲੇ ਹੋਏ ਆ ਰਲੇ ਹੋਏ ਆ ਆ ਕਰਨੈਲ ਸਿੰਘ ਜੀ ਪੰਜੋਲੀ ਬੈਠੇ ਆ ਇਹਨਾਂ ਨੇ ਇੱਕ ਗੱਲ ਸੁਣਾਈ ਮੈਨੂੰ ਮੈਂ ਸਾਂਝੀ ਕਰਦੇ ਆ ਬੜੀ ਵਧੀਆ ਕਹਿੰਦੇ ਜਦੋਂ ਬਰਨਾਲਾ ਸਾਹਿਬ ਮੁੱਖ ਮੰਤਰੀ ਸੀ ਨਾ ਤੇ ਮੇਰੇ ਇੱਕ ਦੋਸਤ ਤੇ ਐਨਐਸਏ ਲਾਤਾ ਬਰਨਾਲਾ ਸਰਕਾਰ ਵਾਲੇ ਐਨਐਸਏ ਲੱਗ ਗਿਆ ਤੇ ਜਦੋਂ ਬਰਨਾਲਾ ਸਰਕਾਰ ਸਰਜੀਤ ਸਿੰਘ ਜੀ ਬਰਨਾਲਾ ਨੂੰ ਤਲਬ ਕੀਤਾ ਨਾ ਅਕਾਲ ਤਖਤ ਸਾਹਿਬ ਤੇ ਤੇ ਕਹਿੰਦਾ ਮੇਰੇ ਦੋਸਤ ਪਜੋਲੀ ਸਾਹਿਬ ਕਹਿੰਦੇ ਮੇਰਾ ਉਹ ਦੋਸਤ ਜਿਹੜਾ ਸੀ ਨਾ ਕਹਿਣ ਲੱਗਿਆ ਯਾਰ ਚੱਲੀਏ ਅਮਰਸਰ ਕਹਿੰਦਾ ਕਿਉਂ ਕਹਿੰਦੇ ਬਰਨਾਲਾ ਸਾਹਿਬ ਨੇ ਮੇਰੇ ਤੇ ਐਨਐਸਏ ਲਵਾਈ ਸੀ ਮੈਂ ਉਥੇ ਦਾ ਤਮਾਸ਼ਾ ਦੇਖਣਾ ਕਹਿੰਦੇ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਹੱਥ ਜੋੜ ਕੇ ਗੱਲ 'ਚ ਫੱਟੀ ਪਾ ਕੇ ਫਸੀਲ ਦੇ ਸਾਹਮਣੇ ਖੜੇ ਨਾ ਤੇ ਮੇਰਾ ਉਹੀ ਦੋਸਤ ਮੈਨੂੰ ਕਹਿੰਦਾ ਕਹਿੰਦਾ ਯਾਰ ਇੰਉਂ ਜੀ ਕਰਦਾ ਵੀ ਮੈਂ ਬਰਨਾਲਾ ਸਾਹਿਬ ਦੇ ਪੈਰੀਂ ਹੱਥ ਲਾਵਾਂ ਜਿਹੜਾ ਤਮਾਸ਼ਾ ਦੇਖਣ ਗਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਦਾ ਇਤਿਹਾਸ ਗਵਾਹ ਹੈ ਜਿਹੜਾ ਵੀ ਉੱਥੇ ਪੇਸ਼ ਹੋ ਜਾਂਦਾ ਨਾ ਤਨੋਂ ਮਨੋਂ ਉਹ ਸਿੱਖ ਸੰਗਤ ਦੇ ਵਿੱਚ ਰਹਿਮਤ ਦਾ ਪਾਤਰ ਬਣ ਕੇ ਨਿਕਲਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਇਤਿਹਾਸ ਦਾ ਪਹਿਲਾ ਇਨਸਾਨ ਹੈ ਸ਼ਾਇਦ ਆਖਰੀ ਵੀ ਹੋਵੇ ਜਿਹੜਾ ਅਕਾਲ ਤਖਤ ਸਾਹਿਬ ਦੇ ਪੇਸ਼ ਹੋਇਆ ਔਰ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਤਰਸਕਾਰ ਲੈ ਕੇ ਨਿਕਲਿਆ ਉੱਥੋਂ ਇਤਿਹਾਸ ਦਾ ਪਹਿਲਾ ਪਰਸਨ ਸ਼ਾਇਦ ਇਤਿਹਾਸੇ ਕਦੇ ਹੋਵੇ ਵੀ ਨਾ ਪਹਿਲਾ ਪਰਸਨ ਹੈ ਜਿਹੜਾ ਸੰਗਤ ਦਾ ਸਤਕਾਰ ਲੈਣ ਦੀ ਬਜਾਏ ਉਥੋਂ ਤਰਸਕਾਰ ਲੈ ਕੇ ਨਿਕਲਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਮਹਾਨ ਹੈ ਔਰ ਮੈਂ ਆਪ ਜੀ ਨੂੰ ਇੱਕ ਗੱਲ ਹੋਰ ਕਹਿ ਦਿਆਂ ਕਿ ਜਦੋਂ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੌਮੀ ਸੰਕਟ ਆਉਂਦਾ ਹੈ ਨਾ ਤੇ ਮੈਂ ਪਹਿਲਾ ਹੀ ਅਕਾਲ ਤਖਤ ਦਾ ਜਥੇਦਾਰ ਨਹੀਂ ਆ ਜਿਨੇ ਇਹ ਸੇਵਾ ਸੰਭਾਲੀ ਹੈ ਮੇਰੇ ਤੋਂ ਪਹਿਲਾਂ ਸਭ ਤੋਂ ਜਥੇਦਾਰ ਤੇਜਾ ਸਿੰਘ ਜੀ ਅਕਰਪੁਰੀ ਸਿੰਘ ਸਾਹਿਬ ਜਥੇਦਾਰ ਤੇਜਾ ਸਿੰਘ ਜੀ ਅਕਰਪੁਰੀ ਉਹ ਬਤੌਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੇਵਾ ਨਿਭਾਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਟਾਰੀ ਦੇ ਵਿੱਚ 1940 ਦੇ ਵਿੱਚ ਕਾਨਫਰੰਸ ਹੋਈ ਸੀ ਸਰਬੰਹਿੰਦ ਕਾਨਫਰੰਸ ਦੂਜੇ ਜਥੇਦਾਰ ਉਦਮ ਸਿੰਘ ਜੀ ਨਾਗੋਕੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਸੀ 4 ਸਾਲ ਦੋਵੇਂ ਅਹੁਦਿਆਂ ਤੇ ਰਹੇ ਤੇ ਉਹਨਾਂ ਦੇ ਦੌਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਾਈਨੈਂਸ਼ੀਅਲੀ ਬਹੁਤ ਮਜ਼ਬੂਤ ਹੋਈ ਕਿਉਂਕਿ ਸ੍ਰੀ ਨਨਕਾਣਾ ਸਾਹਿਬ ਸ੍ਰੀ ਮੁਕਸਰ ਸਾਹਿਬ ਸ੍ਰੀ ਦਰਬਾਰ ਸਾਹਿਬ ਅਤੇ ਇੱਕ ਸ੍ਰੀ ਤਰਨਤਾਰਨ ਸਾਹਿਬ ਇਹਨਾਂ ਚਾਰ ਗੁਰਦੁਆਰਾ ਸਹਿਬਾਨ ਦਾ ਸਿੱਧਾ ਪ੍ਰਬੰਧ ਜਿਹੜਾ ਸੀ ਉਹਨਾਂ ਦੀ ਪ੍ਰਧਾਨਗੀ ਕਾਲ ਦੇ ਵਿੱਚ ਲਿਆ ਗਿਆ ਬਾਅਦ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸਰਦਾਰ ਉਦਮ ਸਿੰਘ ਜੀ ਨਾਗੋਕੇ ਤੀਸਰੇ ਜਥੇਦਾਰ ਅਚਰ ਸਿੰਘ ਜੀ ਇਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਫਾਰਗ ਹੋਣ ਤੋਂ ਬਾਅਦ ਔਰ ਇਹਨਾਂ ਦੀ ਗਵਾਈ ਦੇ ਵਿੱਚ ਕਰਨਾਲ ਦੇ ਵਿੱਚ ਸਰਬੰਧ ਅਕਾਲੀ ਕਾਨਫਰੰਸ ਹੋਈ ਫਿਰ ਜਥੇਦਾਰ ਮੋਨ ਸਿੰਘ ਜੀ ਤੜ ਇਹ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤੇ ਇਹਨਾਂ ਦੀ ਖਾਸੀਅਤ ਹੈ ਜਦੋਂ ਪਾਰਟੀ ਦੇ ਕੁਝ ਲੀਡਰਾਂ ਨੇ ਕਿਹਾ ਤੜ ਸਾਹਿਬ ਤੁਹਾਡੀ ਪ੍ਰਧਾਨਗੀ ਜਿਹੜੀ ਹੈ ਨਾ ਹੁਣ ਸਾਨੂੰ ਚੰਗੀ ਨਹੀਂ ਲੱਗਦੀ ਕਹਿੰਦੇ ਆ ਲਓ ਅਸਤੀਫਾ ਤੇ ਕਰੇ ਤੁਰ ਗਏ ਕਰੇ ਤੁਰ ਗਏ ਕਹਿੰਦੇ ਠੀਕ ਹੈ ਲਓ ਆ ਲਓ ਤੇ ਚੌਥੇ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਜਿਹੜੇ ਤੱਕ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ ਜਿਨ੍ਹਾਂ ਨੇ ਅਕਾਲੀ ਦਲ ਦੀ ਪ੍ਰਧਾਨਗੀ ਸੰਭੀ ਗਿਆਨੀ ਭਪਿੰਦਰ ਸਿੰਘ ਜੀ ਸਿੰਘ ਸਾਹਿਬ ਗਿਆਨੀ ਭਪਿੰਦਰ ਸਿੰਘ ਜੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਸੀ ਜਥੇਦਾਰ ਅਕਾਲ ਤਖਤ ਸਾਹਿਬ ਵੀ ਰਹੇ ਔਰ ਆਸਬਾ ਦੇ ਮੈਂਬਰ ਬਣੇ ਔਰ ਜਦੋਂ 1 ਨਵੰਬਰ 1966 ਨੂੰ ਪੰਜਾਬੀ ਸੂਬਾ ਬਣਿਆ ਤੇ ਉਹਦੇ ਪਹਿਲੇ ਚੀਫ ਮਿਨਿਸਟਰ ਬਣੇ ਗੁਰਮukh ਸਿੰਘ ਜੀ ਮੁਸਾਫਰ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਜਿਹੜੇ ਕਹਿੰਦੇ ਆ ਨਾ ਕਿ ਅਕਾਲ ਤਖਤਾ ਦਾ ਜਥੇਦਾਰ ਜੀ ਪ੍ਰਧਾਨ ਬੰਨਣਾ ਚਾਹੁੰਦਾ ਸੀ ਫਲਾਨਾ ਢਮਕਾ ਇੱਕ ਇਤਿਹਾਸ ਹੈ ਸਾਡਾ ਇਹ ਕੋਈ ਮਾਰੀ ਗੱਲ ਨਹੀਂ ਹੈ ਇਹ ਸਾਡਾ ਇਤਿਹਾਸ ਹੈ ਜਦੋਂ ਜਦੋਂ ਸ਼ਰੋਮਣੀ ਅਕਾਲੀ ਦੇ ਵਿੱਚ ਦਲ ਦੇ ਵਿੱਚ ਕੋਈ ਅਧੋਗਤੀ ਆਈ ਹੈ ਤੇ ਉਦੋਂ ਫਿਰ ਧਾਰਮਿਕ ਬੰਦਿਆਂ ਨੇ ਧਾਰਮਿਕ ਸਾਡੀ ਲੀਡਰਸ਼ਿਪ ਨੇ ਰਾਜਨੀਤੀ ਦੀ ਕਮਾਂਡ ਵੀ ਜਿਹੜੀ ਆ ਉਹ ਨਾਲ ਸੰਭਾਲੀ ਹੈ ਔਰ ਮੈਂ ਅਕਾਲਪੁਰਖ ਅੱਗੇ ਅਰਦਾਸ ਕਰਦਾ ਜਿਹੜਾ ਤੁਸੀਂ ਮੇਰੇ 'ਚ ਵਿਸ਼ਵਾਸ ਪ੍ਰਗਟ ਕੀਤਾ ਹੈ ਮੈਂ ਉਸ ਵਿਸ਼ਵਾਸ ਤੇ ਖਰਾ ਉਤਰਨ ਦਾ ਜਿਹੜਾ ਹੈ ਉਹ ਯਤਨ ਕਰੂੰਗਾ ਸਾਥ ਸੰਗਤ ਤੁਸੀਂ ਮੇਰੇ ਨਾਲ ਚੱਲੋਗੇ ਤੁਸੀਂ ਮੈਨੂੰ ਘੋੜਾ ਬਣਾ ਕੇ ਮੈਦਾਨ 'ਚ ਛੱਡ ਤਾ ਬਸ ਇੰਨੀ ਅਪੀਲ ਹੈ ਕਿ ਡਾਹਾ ਨਾ ਪਾਇਓ ਜੇ ਫਿਰ ਭੱਜਿਆ ਨਹੀਂ ਜਾਣਾ ਕਿਉਂਕਿ ਮੁਕਾਬਲਾ ਬਹੁਤ ਤਕੜਾ ਹੈ ਜੇ ਡਾਹਾ ਪਾਤਾ ਤੇ ਫਿਰ ਘੋੜੇ ਤੋਂ ਭੱਜਿਆ ਨਹੀਂ ਜਾਣਾ ਫਿਰ ਦੋਸ਼ ਮੈਨੂੰ ਨਾ ਦਿਓ ਜੀ ਵਰਨਾ ਕਾਮਯਾਬੀ ਵੱਟ ਤੇ ਹੈ ਸਾਡਾ ਸਰਕਾਰ ਬਣਾਉਣਾ ਮਕਸਦ ਨਹੀਂ ਹੈ ਕੇਵਲ ਸਾਡਾ ਸਰਕਾਰ ਬਣਾਉਣਾ ਮਕਸਦ ਨਹੀਂ ਹੈ ਸਰਕਾਰ ਬਣਾ ਕੇ ਪੰਥ ਦੀ ਸੇਵਾ ਪੰਜਾਬ ਦੀ ਸੇਵਾ ਸਾਡਾ ਮਕਸਦ ਹੈ ਇਹ ਸਾਡਾ ਮਕਸਦ ਹੈ ਰਾਜ ਭਾਗ ਭੋਗਣਾ ਸਾਡਾ ਮਕਸਦ ਹੈ ਔਰ ਅੱਜ ਦੇ ਡੈਲੀਗੇਟ ਇਜਲਾਸ ਦੇ ਵਿੱਚ ਮੈਂ ਇਹ ਵੀ ਜਿਹੜਾ ਹੈ ਉਹ ਕਹਿਣਾ ਮੈਂ ਪਹਿਲਾਂ ਵੀ ਕਿਹਾ ਪੰਜ ਮੈਂਬਰੀ ਕਮੇਟੀ ਨੂੰ ਕਿ ਮੈਂ ਜਿੰਨਾ ਚਿਰ ਇਸ ਸੇਵਾ ਤੇ ਰਹੂੰਗਾ ਮੈਂ ਕੋਈ ਇਲੈਕਸ਼ਨ ਕਦੇ ਵੀ ਨਹੀਂ ਲੜਨੀ ਹੈ ਨਾ ਐਮਸੀ ਦੀ ਤੇ ਨਾ ਐਮਪੀ ਦੀ ਨਾ ਪ੍ਰਧਾਨਗੀ ਛੱਡ ਕੇ ਤੇ ਨਾ ਪ੍ਰਧਾਨਗੀ ਤੇ ਹੁੰਦੇ ਆ ਕੋਈ ਵੀ ਨਹੀਂ ਲੜਦੇ ਸਾਹਿਬ ਮੈਂ ਕਹੋਗੇ 5 ਲੱਖ 19 500 ਰੁਪਏ ਕਹੋਗੇ ਕਿ ਮੈਂ ਮੈਂ ਬਿਲਕੁਲ ਨਹੀਂ ਲੜਨੀ ਮੈਂ ਸੱਚੀ ਗੱਲ ਹੈ ਕਿ ਮੈਂ ਮਾਨਸਿਕ ਤੌਰ ਦੇ ਉੱਤੇ ਬਿਲਕੁਲ ਤਿਆਰ ਨਹੀਂ ਸੀ ਮੈਂ ਤਾਂ ਭੈਣ ਜੀ ਨੂੰ ਵੀ ਫੋਨ ਦੇ ਉੱਤੇ ਕਿਹਾ ਸੀ ਸਾਡੇ ਸਤਵੰਤ ਕੌਰ ਜੀ ਨੇ ਮੈਂ ਇਹਨਾਂ ਨੂੰ ਫੋਨ ਤੇ ਕਿਹਾ ਭੈਣ ਜੀ ਤੁਸੀਂ ਬਣ ਜਾਓ ਥੋੜੇ ਚਿਰ ਬਾਅਦ ਦੇਖ ਲਿਓ ਪਰ ਮੇਰਾ ਖੜਾ ਛੜਾਓ ਇਹ ਮੈਨੂੰ ਕਹਿੰਦੇ ਨਹੀਂ ਮੈਂ ਨਹੀਂ ਬੰਨਣਾ ਹੈ ਸਾਡੀ ਫੋਨ ਤੇ ਗੱਲਬਾਤ ਹੋਈ ਇਹ ਕਹਿੰਦੇ ਨਹੀਂ ਮੈਂ ਨਹੀਂ ਬੰਨਣਾ ਹੈ ਔਰ ਸੱਚੀ ਗੱਲ ਦੱਸਾਂ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਚ ਝੂਠ ਨਹੀਂ ਬੋਲਦਾ ਮੇਰਾ ਪਰਿਵਾਰ ਵੀ ਮੇਰੇ ਨਾਲ ਨਾਰਾਜ਼ ਹੈ ਕਿ ਤੁਸੀਂ ਕਿਉਂਕਿ ਜੋ ਪਿਛਲੇ 6 ਮਹੀਨੇ ਕੁੱਕੜਖੇ ਸਵਾ ਮੇਰੇ ਸਿਰ ਚ ਪਾਈ ਹੈ ਨਾ ਉਹਦੇ ਕਰਕੇ ਮੇਰਾ ਪਰਿਵਾਰ ਕਹਿੰਦਾ ਸੀ ਵੀ ਇਸ ਪੰਗੇ ਚ ਨਹੀਂ ਪੈਣਾ ਔਰ ਮੈਂ ਪੰਥ ਦੀਆਂ ਭਾਵਨਾਵਾਂ ਨੂੰ ਜਿਹੜਾ ਦੇਖਦਿਆਂ ਮੈਂ ਆਪਣੇ ਪ੍ਰਵਾਦੀ ਰਾਏ ਨੂੰ ਦਰਕਨਾਰ ਕੇ ਗੱਲ ਕੋ ਬਿਲਕੁਲ ਔਰ ਮੈਂ ਕਹਿਣਾ ਚਾਹੁੰਨਾ ਹੈ ਪਗੋੜੇਦਲ ਨੂੰ ਮੈਂ ਕਹਿਣਾ ਚਾਹੁੰਨਾ ਜਿਹੜੀ ਸਰਦਾਰ ਕੁਲਵਿੰਦਰ ਸਿੰਘ ਜੀ ਕਹਿ ਰਹੇ ਨੇ ਦੋ ਗੱਲਾਂ ਮੈਨੂੰ ਪਤਾ ਲੱਗੀਆਂ ਸੀ ਇੱਕ ਤਾਂ ਪਗੋੜੇਦਲ ਦਾ ਆਗੂ ਕਹਿੰਦਾ ਕਿ ਇਹ ਗ੍ਰੰਥੀ ਹੁੰਦੇ ਆ ਗ੍ਰੰਥੀ ਇਹਨਾਂ ਨੂੰ ਕੀ ਪਤਾ ਹੁੰਦਾ ਹੈ ਪੋਲਿਟਿਕਸ ਦਾ ਗ੍ਰੰਥੀਆਂ ਨੂੰ ਪੋਲਿਟਿਕਸ ਦਾ ਕੀ ਪਤਾ ਹੁੰਦਾ ਤੁਹਾਨੂੰ ਦੱਸਾਂਗੇ ਕਿ ਗ੍ਰੰਥੀਆਂ ਦੀ ਪੋਲਿਟਿਕਸ ਹੁੰਦੀ ਕਿਸ ਤਰ੍ਹਾਂ ਦੀ ਹੈ ਉਜਾਓ ਕਹਿੰਦਾ ਸੀ ਕਿ ਇਸ ਜਥੇਦਾਰ ਨੂੰ ਅਸੀਂ ਲਾਤਾ ਤੇ ਜਥੇਦਾਰੀ ਲੈਣ ਤੋਂ ਬਾਅਦ ਉਹਦੀ ਮਿਆਦ ਜਿਹੜੀ ਆ ਇੱਕ ਮਹੀਨਾ ਹੁੰਦੀ ਹੈ ਇਹ ਵੀ ਸੁਨੇਹਾ ਮੇਰੇ ਤੱਕ ਪਹੁੰਚਿਆ ਸੀ ਇੱਕ ਮਹੀਨਾ ਮਿਆਦ ਹੁੰਦੀ ਹੈ ਔਰ ਦੇਖ ਅੱਜ ਪੰਥ ਨੇ ਤੇਰੇ ਤੋਂ ਉੱਪਰ ਲਾ ਜਾ ਕੇ ਮੈਨੂੰ ਖੜਾ ਕਰਤਾ ਪੰਥ ਨੇ ਤੇਰੇ ਸਿਰ ਦੇ ਉੱਤੇ ਬਿਠਾ ਕੇ ਮੈਨੂੰ ਲਿਆ ਕੇ ਖੜਾ ਕਰ ਦਿੱਤਾ ਤੇਰੇ ਸਿਰ ਦੇ ਉੱਤੇ ਪੈਰਾਂ 'ਚ ਨਹੀਂ ਬਿਠਾਇਆ ਤੇਰੇ ਸਿਰ 'ਤੇ ਬਿਠਾਤਾ ਮੈਨੂੰ ਔਰ ਸਾਰਾ ਦਿਨ ਤੇ ਸਾਰੀਆਂ ਰਾਤਾਂ ਤੂੰ ਹੁਣ ਉੱਪਰ ਹੀ ਵੇਖੀ ਜਾਏਂਗਾ ਇਹ ਦੱਸਾਂਗੇ ਕਿ ਗ੍ਰੰਥੀਆਂ ਦੀ ਸਿਆਸਤ ਕੀ ਹੁੰਦੀ ਹੈ ਸੋ ਮੈਂ ਮੈਂ ਪੰਜਵੇਂ ਮੈਂਬਰੀ ਕਮੇਟੀ ਦਾ ਧੰਨਵਾਦ ਕਰਾਂ ਮੇਰੇ ਕੋਲੇ ਲਫ਼ਜ਼ ਨਹੀਂ ਹੈ ਇਹਦੇ ਕਿ ਮੈਂ ਕਿਹੜੇ ਲਫ਼ਜ਼ਾਂ ਚ ਧੰਨਵਾਦ ਕਰਾਂ ਕਿਉਂਕਿ ਮੈਨੂੰ ਵੀ ਪਤਾ ਹੈ ਕਿ ਤੇ ਮੇਰੇ ਤੇ ਦਬਾਅ ਪੈ ਸਕਦਾ ਹੈ ਮੇਰੇ ਤੇ ਦਬਾਅ ਪੈ ਸਕਦਾ ਪ੍ਰਧਾਨਗੀ ਨਾਲੋਂ ਤੁਸੀਂ ਪ੍ਰਧਾਨਗੀ ਵਾਲੇ ਪਾਸੇ ਨਾ ਜਾਓ ਨਾਲ ਚ ਧਰ ਤਹ ਕੰਦਗੀ ਖਲਾਰਨ ਦੀਆਂ ਧਮਕੀਆਂ ਬਹੁਤ ਕੁਛ ਤੇ ਇਹਨਾਂ ਵਿਚਾਰਿਆਂ ਤੇ ਵੀ ਦਬਾ ਪਿਆ ਤੇ ਇਹਨਾਂ ਨੇ ਉਸ ਦਬਾਅ ਨੂੰ ਦਰਕਨਾਰ ਕਰਕੇ ਅਕਾਲ ਤਖਤ ਸਾਹਿਬ ਵੱਲ ਜਿਹੜਾ ਮੁੱਖ ਕੀਤਾ ਹੈ ਮੈਂ ਸੁਭਾਨਹ ਜਿਤਨਾ ਮਹਾਨ ਹੈ ਜਿਤਨਾ ਮਹਾਨ ਹੈ ਜਿਤਨਾ ਮਹਾਨ ਹੈ ਮੈਂ ਇਹਨਾਂ ਦਾ ਲਫ਼ਜ਼ ਨਹੀਂ ਮੇਰੇ ਕੋਲੇ ਪੰਜਾਂ ਦੇ ਕਿ ਮੈਂ ਇਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਧੰਨਵਾਦ ਕਰਾਂ ਇਹਨਾਂ ਨੇ ਜਿਹੜੀ ਸੇਵਾ ਨਿਭਾਈ ਹੈ ਔਰ ਉਹ ਇਤਿਹਾਸ ਜਦੋਂ ਲਿਖਿਆ ਇਹ ਇਤਿਹਾਸ ਲਿਖਿਆ ਜਾਣਾ 2 ਦਸੰਬਰ ਵਾਲਾ ਤੇ ਜਦੋਂ ਇਤਿਹਾਸ ਲਿਖਿਆ ਗਿਆ ਨਾ ਤੇ ਸੱਚ ਜਾਣਿਓ ਕਿਤਾਬਾਂ ਲਿਖੀਆਂ ਜਾਣੀਆਂ ਨੇ ਇਹਨਾਂ ਪੰਜਾਂ ਦੇ ਨਾਂ ਲਿਖੇ ਜਾਣੇ ਵਿੱਚ ਉਸ ਇਤਿਹਾਸ ਦੇ ਵਿੱਚ ਉਹ ਸਤ ਦੋ ਹੋਰ ਨੇ ਕਿ ਉਹਨਾਂ ਦੇ ਵੀ ਲਿਖੇ ਜਾਣੇ ਹਾਂ ਉਹ ਵੀ ਲਿਖੇ ਜਾਣੇ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰ ਦਿਆਂ। ਸ਼ਾਮ ਨੂੰ ਟੈਲੀਵਿਜ਼ਨਾਂ ਦੇ ਉੱਤੇ ਬੈਠਣਗੇ ਉਹਨਾਂ ਦੇ ਵਿਦਵਾਨ, ਖੌਤੀ ਵਿਦਵਾਨ। ਕਿ ਦੇਖੋ ਜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਿਆ 6 ਤਰੀਕ ਨੂੰ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ। ਹਾਂਜੀ ਹਾਂਜੀ। ਉਹ ਜੋ ਹੁਕਮਨਾਮੇ ਦੇ ਵਿੱਚ ਕੀ ਹੈ? ਕਹਿੰਦੇ ਕੁਝ ਧਿਰਾਂ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਪ੍ਰਸਤੀ ਹੋਣ ਦਾ ਦਾਵਾ ਕਰਕੇ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਦਾਵਾ ਕਰਕੇ ਕੁਝ ਤਰ੍ਹਾਂ ਸਿਆਸੀ ਲਾਭ ਲੈਣ ਦਾ ਯਤਨ ਕਰ ਰਹੀਆਂ ਆਪਤੀ 8 ਅਗਸਤ ਨੂੰ ਅਕਾਲ ਤਖਤ ਸਾਹਿਬ ਤੋਂ ਮੋਰਚਾ ਸ਼ੁਰੂ ਕਰਨਾ ਕੋ ਲਾਹੂਗਾ ਪਾਬੰਦੀ ਉਹਨਾਂ ਤੇ ਕਿਹਦੀ ਕਮਾਲ ਦੀ ਗੱਲ ਹੈ ਅਸੀਂ ਤਾਂ ਸਾਰੀ ਦੁਨੀਆ ਨੂੰ ਕਹਿੰਦੇ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚਾਓ 12 ਮਿਸਲਾਂ ਸੀ 12 ਦੀਆਂ 12 ਮਿਸਲਾਂ ਭਾਵੇਂ ਆਪਸ ਵਿੱਚ ਲੜਦੀਆਂ ਸੀ ਪਰ 12 ਦੀਆਂ 12 ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦੀਆਂ ਸੀ ਹਰ ਮਿਸਲ ਦੇ ਵਿੱਚ ਅਮਰ ਸੰਚਾਰ ਹੁੰਦਾ ਸੀ ਜਿਹੜੇ ਅਮਰ ਸੰਚਾਰ ਤੋਂ ਬਾਅਦ ਜਿਹੜੀ ਕੋਈ ਮਾਇਆ ਪੇਟ ਇਕੱਠੀ ਹੁੰਦੀ ਸੀ ਉਹਦੇ ਵਿੱਚੋਂ ਇਹ ਕਿੱਸਾ ਸਾਰੀਆਂ ਮਿਸਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਭੇਜਦੀਆਂ ਸੀ ਇਸ ਲਈ ਕਿ ਸਾਡੀ ਅਕਾਲ ਤਖਤ ਸਾਹਿਬ ਨਾਲ ਸਾਂਝ ਹੈ ਇਹ ਕਹਿੰਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਨਾ ਮੰਨੀ ਜਾਏ ਕਿਹਦੀ ਹੈਰਾਨੀ ਦੀ ਗੱਲ ਆਪ ਇਹ ਹੁਕਮਨਾਮੇ ਚ ਲਿਖਿਆ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਅੱਜ ਸਿੱਖ ਵਿਸ਼ਵ ਭਰ ਅੰਦਰ ਵੱਖ-ਵੱਖ ਦੇਸ਼ਾਂ ਸਿਆਸੀ ਧਰਾਂ ਵਿੱਚ ਰਹਿੰਦਾ ਹੋਇਆ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਕਿਹਦੀ ਕਮਾਲ ਦੀ ਗੱਲ ਹੈ ਕੰਟਰਡਿਕਟ ਨਹੀਂ ਆਇਆ ਕਿ ਹਰਸ ਅੱਜ ਸਿੱਖ ਵਿਸ਼ਵ ਭਰ ਅੰਦਰ ਵੱਖ-ਵੱਖ ਦੇਸ਼ਾਂ ਸਿਆਸੀ ਧਰਮ ਵਿੱਚ ਰਹਿੰਦਾ ਹੋਇਆ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਕੁਝ ਤਰ੍ਹਾਂ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਪ੍ਰਸਤੀ ਹੋਣ ਦਾ ਦਾਵਾ ਕਰਕੇ ਸਿਆਸੀ ਲਾਭ ਲੈਣ ਦੀਆਂ ਕੋਸ਼ਿਸ਼ ਕਰ ਰਹੀਆਂ ਇਹ ਕੀ ਕਮਾਲ ਦੀ ਗੱਲ ਤੇ ਜਿਹੜੀ ਲਾਸਟ ਦੇ ਵਿੱਚ ਗੱਲ ਕੀਤੀ ਉਹਨਾਂ ਦਾ ਸਿਰਾ ਹੀ ਲਾਤਾ ਕਹਿੰਦੇ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਨਹੀਂ ਮੰਨਦੇ ਕਹਿੰਦੇ ਉਹਨਾਂ ਨੂੰ ਵੀ ਮੁਬਾਰਕ ਕੱਲ ਨੂੰ ਕਹਿਣਗੇ ਕੱਲ ਨੂੰ ਕਹਿੰਦੇ ਨਸ਼ੇ ਛੱਡ ਦਿਓ ਜਿਹੜਾ ਨਹੀਂ ਛੱਡਦਾ ਉਹਨਾਂ ਨੂੰ ਨਸ਼ੇ ਮੁਬਾਰਕ ਕੇਸ ਰੱਖ ਲਓ ਜਿਹੜਾ ਨਹੀਂ ਰੱਖਦਾ ਉਹਨਾਂ ਨੂੰ ਮੋਨ ਕੋਨ ਵੀ ਮੁਬਾਰਕ ਸ੍ਰੀ ਅਕਾਲ ਤੱਕ ਸਭ ਐਂ ਆਦੇਸ਼ ਕਰਦਾ ਹੁੰਦਾ ਪਰ ਮੈਨੂੰ ਲੱਗਦਾ ਹੈ ਕਿ ਜਿਨੇ ਡਰਾਫਟਿੰਗ ਲਿਖੀ ਹੈ ਨਾ ਕਿਉਂਕਿ ਜਥੇਦਾਰ ਸਹਿਬਾਨਾ ਨੇ ਡਰਾਫਟਿੰਗ ਨਹੀਂ ਲਿਖੀ ਇਹ ਮੇਰਾ ਪੱਕਾ ਦਾਵਾ ਹੈ ਜਿਨੇ ਵੀ ਇਹ ਡਰਾਫਟਿੰਗ ਲਿਖੀ ਹੈ ਉਹ ਸਿਰੇ ਦਾ ਬੇਵਕੂਫ ਤੇ ਜਾਂ ਉਹਨੂੰ ਸਮਝ ਹੀ ਕੋਈ ਨਹੀਂ ਉਹਨੂੰ ਸਮਝੀ ਕੋਈ ਨਹੀਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਡਰਾਫਟਿੰਗ ਜਿਹੜੀ ਹੈ ਉਹ ਕਿਵੇਂ ਲਿਖੀ ਦੀ ਹੈ ਅੱਜ ਪੰਜ ਸਿੰਘ ਸਹਿਬਾਨ ਜਿਨ੍ਹਾਂ ਨੇ ਮੇਰੇ ਨਾਲ ਕੰਮ ਕੀਤਾ ਹੈ ਤਖਸ਼ਰੀ ਹਰਮੰਦਰ ਜੀ ਪਟਨਾ ਸਾਹਿਬ ਸਿੰਘ ਸਾਹਿਬ ਜਾਨੀ ਰਗਵੀਰ ਸਿੰਘ ਜੀ ਸਿੰਘ ਸਾਹਿਬ ਜਾਨੀ ਸੁਲਤਾਨ ਸਿੰਘ ਜੀ ਹਜੂਰ ਸਾਹਿਬ ਜੀ ਦੇ ਸਿੰਘ ਸਾਹਿਬ ਪੰਜ ਸਾਲ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੇਵਾ ਕੀਤੀ ਹੈ ਪੰਜ ਸਾਲ ਔਰ ਇਹ ਮੇਰੇ ਸਾਥੀ ਸਿੰਘ ਸਹਿਬਾਨ ਜਿਹੜੇ ਨੇ ਗਵਾਹ ਨੇ ਇੱਕ ਵੀ ਅੱਖਰ ਮੇਰੀ ਮਰਜ਼ੀ ਤੋਂ ਬਿਨਾ ਔਰ ਮੇਰੀ ਪਰਵਾਨਗੀ ਤੋਂ ਬਿਨਾ ਕਿਸੇ ਹੁਕਮਨਾਮੇ ਦੇ ਵਿੱਚ ਨਹੀਂ ਪਿਆ ਹੈ ਪੰਜ ਸਾਲ ਗੁਰੂ ਮਹਾਰਾਜ ਦੀ ਹਜ਼ੂਰੀ ਚ ਕਹਿਣਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਵੱਲ ਮੂੰਹ ਕਰਕੇ ਡਰਾਫਟਿੰਗਾਂ ਲਿਖੀਆਂ ਪੰਜ ਸਾਲ ਡਰਾਫਟਿੰਗਾਂ ਲਿਖੀਆਂ ਬਹੁਤ ਕੁਝ ਕਿਹਾ ਗਿਆ ਕਿ ਐਂ ਕਰ ਦੋ ਐਂ ਕਰ ਦੋ ਕਦੇ ਵੀ ਨਹੀਂ ਬੰਨੀ ਔਰ ਅੱਜ ਆਹੀ ਇਹੀ ਕਾਰਨ ਹੈ ਕਿ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਤਖਤ ਦੀ ਸੇਵਾ ਕੀਤੀ ਤੇ ਪੰਥਾ ਜੀ ਮਾਨ ਦੇ ਰਿਹਾ ਕਦੇ ਵੀ ਮੈਂ ਸੱਚੀ ਗੱਲ ਕਹਿਣਾ ਝੂਠ ਨਹੀਂ ਕਹਿਣਾ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਗੱਲ ਕਹੀ ਸੀ ਮੈਂ ਕਿਹਾ ਦੇਖ ਤੂੰ ਮੈਨੂੰ ਜਥੇਦਾਰ ਬਣਾਇਆ ਕੋਈ ਸ਼ੱਕ ਨਹੀਂ ਬਣਦਾ ਹੀ ਉਹਨਾਂ ਦੀ ਪ੍ਰਵਾਨਗੀ ਨਾਲ ਮੈਂ ਤੇਰਾ ਕਦੇ ਮਾੜਾ ਨਹੀਂ ਸੋਚਦਾ ਤੇ ਜਿਸ ਪਦਵੀ ਤੇ ਤੂੰ ਮੈਨੂੰ ਬਿਠਾਇਆ ਇਹਦਾ ਮਾੜਾ ਮੈਂ ਸੁਪਨੇ ਚ ਨਹੀਂ ਸੋਚਦਾ ਜਿਸ ਦਿਨ ਤੇਰੇ ਤੇ ਇਸ ਪਦਵੀ ਦੇ ਊਸੂਲਾਂ ਦੇ ਵਿਚਕਾਰ ਗੱਲ ਆ ਗਈ ਮੈਂ ਉਹਦੇ ਊਸੂਲਾਂ ਨਾਲ ਖੜਨਾ ਹੈ ਇਹ ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦਾ ਮੈਂ ਖੜ ਗਿਆ ਸੀ ਕਿਸੇ ਨੂੰ ਗੁੱਸਾ ਲੱਗਿਆ ਕਿਸੇ ਨੂੰ ਨਹੀਂ ਲੱਗਿਆ ਮੈਨੂੰ ਕੋਈ ਪਤਾ ਨਹੀਂ ਮੈਂ ਸੱਚੀ ਗੱਲ ਤੁਹਾਨੂੰ ਦੱਸਦਾ ਕਿਉਂਕਿ ਗੁਰੂ ਪਾਤਸ਼ਾਹ ਦੀ ਹਜ਼ੂਰੀ ਝੂਠ ਨਹੀਂ ਬੋਲਦਾ ਔਰ ਮੈਂ ਆਪਣੇ ਸਿਧਾਂਤ ਨਾਲ ਖੜ ਗਿਆ ਆਪਣੇ ਅਸੂਲ ਨਾਲ ਖੜ ਗਿਆ ਜੋ ਪੰਥ ਦੀਆਂ ਭਾਵਨਾਵਾਂ ਸੀ ਮੈਂ ਉਹਨਾਂ ਭਾਵਨਾਵਾਂ ਨਾਲ ਖੜ ਗਿਆ ਸੀ ਔਰ ਖੜਾ ਰਹੂੰਗਾ ਇਹ ਗੱਲ ਪੱਕੀ ਹੈ ਔਰ ਮੈਂ ਤੁਹਾਨੂੰ ਵੀ ਕਹਿਣਾ ਕਿ ਹੁਣ ਤੁਸੀਂ ਯਤਨ ਕਰੋ ਪਿੰਡਾਂ ਦੇ ਵਿੱਚ ਜਾ ਕੇ ਔਰ ਜਿਹੜੇ ਇਹਨਾਂ ਨਾਲ ਜੁੜੇ ਨੇ ਉਹਨਾਂ ਅੱਗੇ ਹੱਥ ਜੋੜ ਕੇ ਝੋਲੀਆਂ ਅਟ ਕੇ ਉਹਨਾਂ ਨੂੰ ਅਜਵੇਂ ਪੰਜੋਲੀ ਸਾਹਿਬ ਕਹਿੰਦੇ ਨੇ ਕਿ ਇਹ ਚੁੱਲ੍ਹਾ ਜਿਹੜਾ ਹੈ ਪੰਥ ਦਾ ਚੁੱਲ੍ਹਾ ਹੈ ਇਹ ਤਪ ਗਿਆ ਹੈ ਇਹਦੇ ਤੇ ਆਜੋ ਸਾਰੇ ਇਕੱਠੇ ਹੋ ਜੋ ਬੇਨਤੀਆਂ ਕਰੋ ਤੁਹਾਡੀ ਸੇਵਾ ਹੋਏਗੀ ਲੈ ਕੇ ਆਓ ਮੈਨੂੰ ਕਹਿੰਦਾ ਵੱਡੇ ਲੀਡਰਾਂ ਨੂੰ ਲੈ ਕੇ ਆਓ ਜਿਹੜਾ ਵੀ ਉਹਨਾਂ ਨਾਲ ਜੁੜਿਆ ਵਰਕਰ ਕੈਟਰ ਜਿਹੜਾ ਵੀ ਉਹਨਾਂ ਨਾਲ ਜੁੜਿਆ ਹੈ ਯਤਨ ਕਰੋ ਤੇ ਜੇ ਮੇਰੀ ਲੋੜ ਪਈ ਮੈਨੂੰ ਆਵਾਜ਼ ਮਾਰ ਦਿਓ ਮੈਂ ਵੀ ਆ ਜਾਵਾਂਗਾ ਤੁਹਾਡੇ ਨਾਲ ਉਸ ਪਰਿਵਾਰ ਦੇ ਘਰ ਝੋਲੀ ਾਟ ਕੇ ਜਿਹੜਾ ਹੈ ਉਹ ਬੇਨਤੀ ਕਰਨ ਵਾਸਤੇ ਮੈਂ ਵੀ ਤਿਆਰ ਹੋਊਂਗਾ ਅਸੀਂ ਝੋਲੀ ਲੈ ਕੇ ਜਾਵਾਂਗੇ ਇਹਨਾਂ ਆਗੂਆਂ ਦੇ ਘਰਾਂ ਦੇ ਵਿੱਚ ਕਿ ਆਜੋ ਸਾਡੇ ਨਾਲ ਇਕੱਠੇ ਹੋ ਕੇ ਚੱਲੀਏ ਆਪਾਂ ਜਿਹੜੇ ਪੰਥ ਪ੍ਰਸਤ ਹੈ ਜਿਹੜੇ ਕੌਮ ਪ੍ਰਸਤ ਹੈ ਅਸੀਂ ਉਹਨਾਂ ਅੱਗੇ ਬੇਨਤੀਆਂ ਕਰਾਂਗੇ ਕਿ ਆਓ ਸਾਰੇ ਨਾਲ ਮਿਲ ਕੇ ਬੈਠੀਏ ਇਕੱਠੇ ਹੋਈਏ ਤਾਂ ਕਿ ਸਾਡਾ ਜਿਹੜਾ ਹੈ ਜਿਹੜਾ ਰੁਤਬਾ ਸਾਡਾ ਖੁੱਸਿਆ ਅਸੀਂ ਉਸ ਰੁਤਬੇ ਨੂੰ ਜਿਹੜਾ ਹੈ ਉਹ ਮੁੜ ਕੇ ਹਾਸਲ ਕਰ ਸਕੀਏ ਮੈਂ ਸਾਰੇ ਡੈਲੀਗੇਟਾਂ ਦਾ ਫੇਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇੱਕ ਬੇਨਤੀ ਹੈ ਹਾਂ ਕੋਈ ਸਮਾਂ ਸੀ 1947 ਤੋਂ ਪਹਿਲਾਂ ਵੀ ਤੇ 1947 ਤੋਂ ਬਾਅਦ ਆਪ ਜੀ ਨੂੰ ਮੈਂ ਦੱਸਣਾ ਇਤਿਹਾਸ ਦੀ ਗੱਲ ਕਿ ਪੰਜਾਬ ਦੀਆਂ ਉਦੋਂ ਸਾਂਝਾ ਪੰਜਾਬ ਹੁੰਦਾ ਸੀ 47 ਤੋਂ ਪਹਿਲਾਂ ਤੇ 47 ਤੋਂ ਬਾਅਦ ਜਿਹੜਾ ਹੈ ਜਿਹੜਾ ਪੰਜਾਬ ਸੀ ਉਸ ਦੀਆਂ ਵੀ ਜਿਹੜੀਆਂ ਸਿਆਸੀ ਸਰਗਰਮੀਆਂ ਦੀ ਰਾਜਧਾਨੀ ਕੈਪੀਟਲ ਜਿਹੜੀ ਸੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਸੀ ਤੇ ਹੁਣ ਅੰਮ੍ਰਿਤਸਰ ਸਾਹਿਬ ਆਪਾਂ ਰਾਜਧਾਨੀ ਜਿਹੜੀ ਹੈ ਉਹ ਬਣਾਉਣੀ ਹੈ ਆਪਣੀ ਚੰਡੀਗੜ੍ਹ ਤੇ ਦਾਵਾ ਨਹੀਂ ਛੱਡਣਾ ਇਹਦਾ ਮਤਲਬ ਇਹ ਨਹੀਂ ਕਿ ਚੰਡੀਗੜ੍ਹ ਤੋਂ ਦਾਵਾ ਛੱਡ ਦੇਾਂਗੇ ਚੰਡੀਗੜ੍ਹ ਦਾਵਾ ਰੱਖਾਂਗੇ ਪਰ ਪੰਜਾਬ ਨੂੰ ਆਪਣੀ ਕੈਪੀਟਲ ਬਣਾਵਾਂਗੇ ਆਪਣੀ ਰਾਜਧਾਨੀ ਬਣਾਵਾਂਗੇ